ਮੈਂ ਮਹੀਨਾ ਡੇਢ ਮਹੀਨਾ ਲੱਗ ਹੀ ਜਾਊਗਾ। ਉਹ ਬਾਊਪੁਰਾ ਚਾਰ ਟੁੱਟੇ ਬੰਨ। ਆਹ ਤੇ ਚਲੋ ਬਚ ਗਿਆ ਨਾ, ਬਚ ਗਿਆ। ਜਿਹੜਾ ਉੱਥੋਂ ਵਾਲਾ ਉਹ ਫਿਰ ਪਾਣੀ ਵਗੀ ਜਾਂਦਾ, ਲੋਕਾਂ ਨੂੰ ਬਾਹਰ ਹੁਣ 3 ਕੁ ਲੱਖ ਦਾ ਆਇਆ ਬੇੜਾ, 3.5 ਲੱਖ ਦਾ।
ਬੜੀ ਮੁਸ਼ਕਲ ਆਈ ਉੱਥੇ।
ਤੇ ਉਹ ਜਾਂ ਵਕਫ਼ ਬੋਰਡ ਹੁੰਦਾ, ਉਹ ਉਧਰ ਘਲਾਇਆ ਅੱਜ ਸਵੇਰੇ ਉੱਥੇ ਲੱਦ ਕੇ।
ਤੇ ਮੁੰਡੇ ਪਿੰਡ ਵੀ ਗਏ, ਮੁੰਡੇ ਬੜਾ ਬੁਰਾ ਹਾਲ।
ਮੁੰਡੇ ਪਿੰਡ ਬਾਊਪੁਰ ਵੇਖੋ ਗਏ। ਬਾਊਪੁਰ ਮੁੰਡੇ ਪਿੰਡ ਵੀ ਮੰਦਾ ਹਾਲ ਆ।
ਅੱਛਾ ਜੀ।
ਹਾਂ।
ਲਾਗੇ ਹੀ ਆ ਜੀ ਉਹ ਵੀ?
ਉਹ ਉੱਤੋਂ ਦੀ ਜਾਣਾ ਪੈਣਾ, ਪੱਪੂ ਥਾਣੀ। ਪੈਂਡਾ ਬਾਹਵਾ, ਮੁੜ ਕੇ ਫੇਰ ਘੁੰਮ ਕੇ ਜਾਣਾ ਪੈਣਾ।
ਉਹ ਘੁੰਮ ਕੇ।
ਨਹੀਂ, ਉਹ ਰਾਹ ਰੂਹ ਸਾਰੇ ਉਧਰ ਬੰਦ ਹੋਏ ਨੇ।
ਉਧਰ ਗੁਰਦੁਆਰਾ ਸਾਹਿਬ ਮੁੰਡਾ ਪਿੰਡ ਪਾਣੀ ਆ ਗਿਆ ਜੀ।
ਉਹ ਪਰਲੇ ਗੁਰਦੁਆਰੇ ਥੱਲੇ ਵਾਲੀ, ਉੱਥੇ ਆ ਹੀ ਜਾਣਾ ਸੀਗੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖੜ੍ਹੇ ਆਂ ਜੀ ਆਪਾਂ ਸਭਰਾਵਾਂ, ਤਰਨਤਾਰਨ ਜ਼ਿਲ੍ਹਾ, ਔਰ ਇੱਥੇ ਕਾਰ ਸੇਵਾ ਸਰਹਾਲੀ ਵਾਲੇ ਮਹਾਂਪੁਰਸ਼ ਜਿਹੜਾ ਵਾ ਦਰਿਆ ਨੂੰ ਬੰਨ੍ਹ ਲਾ ਰਹੇ ਆਲੇ ਦੁਆਲੇ, ਜਿਹੜਾ ਜਿੱਥੇ ਜਿੱਥੇ ਦਿੱਕਤਾਂ ਆ ਰਹੀਆਂ ਸੀਗੀਆਂ, ਖੇਤਾਂ 'ਚ ਪਾਣੀ ਜਾ ਰਿਹਾ ਸੀਗਾ, ਔਰ ਉਹ ਸਾਰੇ ਮਹਾਂਪੁਰਸ਼ ਔਰ ਇਲਾਕਾ ਨਿਵਾਸੀ ਰਲ ਕੇ ਸੇਵਾ ਕਰ ਰਹੇ ਆ। ਤੁਸੀਂ ਪਾਣੀ ਦੇਖੋ, ਇੰਨੀ ਤੇਜ਼ੀ ਨਾਲ ਆ ਰਿਹਾ ਕਿ ਇੰਨਾ ਤੇਜ਼ ਪਾਣੀ, ਆਲੇ ਦੁਆਲੇ ਫਸਲਾਂ ਦਾ ਨੁਕਸਾਨ, ਲੋਕਾਂ ਦੇ ਘਰਾਂ ਦਾ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ ਇੱਥੇ ਹੋ ਗਿਆ। ਔਰ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਮਹਾਂਪੁਰਸ਼ ਜਦੋਂ ਵੀ ਕਿਤੇ ਕੁਦਰਤੀ ਆਫਤ ਆਈ ਕੋਈ, ਜਦੋਂ ਵੀ ਹੜ੍ਹ ਆਇਆ ਤੇ ਅੱਗੇ ਹੋ ਕੇ ਜਿਹੜਾ ਵਾ ਇਲਾਕੇ ਦੇ ਲਈ ਖਲੋਤੇ ਤੇ ਹਮੇਸ਼ਾ ਹੀ ਜਿਹੜਾ ਵਾ ਇਸ ਇਲਾਕੇ ਨੂੰ ਬਚਾਇਆ ਹੜ੍ਹ ਦੀਆਂ ਮਾਰਾਂ ਤੋਂ ਵੀ। ਔਰ ਐਸੇ ਚੜ੍ਹਦੀ ਕਲਾ ਵਾਲੇ ਮਹਾਂਪੁਰਸ਼ਾਂ ਦੀ ਅੱਜ ਲੋੜ ਆ। ਤੇ ਆਲੇ ਦੁਆਲੇ ਸੰਗਤਾਂ ਜਿਹੜੀਆਂ ਵਾ ਉਹ ਲੱਗੀਆਂ ਵਾ ਔਰ ਇਹ ਸੇਵਾ ਜਿਹੜੀ ਆ ਹਰ ਇਨਸਾਨ ਰਲ ਮਿਲ ਕੇ ਕਰ ਰਿਹਾ। ਇਹੀ ਪੰਜਾਬ ਆ, ਇਹੀ ਮਨੁੱਖਤਾ ਦੀ ਸੇਵਾ ਵਾ। ਅੱਜ ਜਦੋਂ ਆਫਤ ਆਈ ਤੇ ਪੰਜਾਬ ਦੇ ਨਾਲ ਪੰਜਾਬ ਹੀ ਖਲੋਤਾ। ਜੋੜ ਕੇ ਬੇਨਤੀ ਹੈ ਕਿ ਡੰਗਰਾਂ ਦੇ ਲਈ ਚਾਰਾ ਤੇ ਜਿਹੜੇ ਜਿਹੜੇ ਮਦਦ ਇੱਥੇ ਕਰ ਸਕਦੇ, ਕੋਈ ਵੀ ਆਣ ਕੇ ਸੇਵਾ ਕਰ ਸਕਦੇ ਆ, ਮਿੱਟੀ ਦੀ ਚਾਹੇ ਕਿਸੇ ਤਰ੍ਹਾਂ ਦੀ ਵੀ, ਕੋਈ ਕੱਟਿਆਂ ਦੀ, ਤੇ ਜ਼ਰੂਰ ਕਰਨ ਆਣ ਕੇ। ਇਹ ਸੇਵਾ ਜਿਹੜੀ ਆ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਇਨਸਾਨੀਅਤ ਦੇ ਨਾਤੇ ਆਪਣੇ ਲੋਕਾਂ ਨਾਲ ਅੱਜ ਖਲੋਈਏ।